ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ twenty four seven Punjab. ਸਵੇਰੇ ਦੇ ਸਮੇਂ ਇੱਕ Brezza ਕਾਰ ਨੇ ਇੱਕ ਸਕੂਲ ਜਾਂਦੀ ਵੈਨ ਨੂੰ ਟੱਕਰ ਮਾਰੀ, ਜਿਸ ਦੇ ਚੱਲਦੇ ਵੈਨ ਪਲਟ ਗਈ ਤੇ ਵੈਨ 'ਚ ਡਰਾਈਵਰ ਤੇ ਹੈਲਪਰ ਦੇ ਸਮੇਤ ਸੱਤ ਬੱਚਿਆਂ ਨੂੰ ਸੱਟ ਲੱਗੀ, ਜਿਨ੍ਹਾਂ ਨੂੰ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਹੈ, ਜਦਕਿ ਦੋ ਬੱਚਿਆਂ ਨੂੰ ਗੰਭੀਰ ਰੂਪ 'ਚ ਚੋਟਾਂ ਲੱਗੀਆਂ ਨੇ ਤੇ ਉਹਨਾਂ ਦੀ ਹਾਲਤ ਗੰਭੀਰ ਹੈ। ਉਹਨਾਂ ਨੂੰ ਕਿਸੇ ਬਾਹਰੀ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਹੈ। ਬਰੇਟਾ ਦੇ ਨਜ਼ਦੀਕ ਇੱਕ ਨਿੱਜੀ ਸਕੂਲ ਵੈਨ ਨੂੰ ਪਿੱਛੇ ਤੋਂ ਆ ਰਹੀ Brezza ਕਾਰ ਵੱਲੋਂ ਟੱਕਰ ਮਾਰ ਦੇਣ ਕਾਰਨ ਸਕੂਲ ਵੈਨ ਪਲਟ ਗਈ, ਜਿਸ 'ਚ ਸੱਤ ਬੱਚਿਆਂ ਨੂੰ ਗੰਭੀਰ ਚੋਟਾਂ ਲੱਗੀਆਂ ਨੇ। ਡਰਾਈਵਰ ਤੇ ਹੈਲਪਰ ਵੀ ਜ਼ਖਮੀ ਦੱਸੇ ਜਾ ਰਹੇ ਨੇ। ਚਸ਼ਮਦੀਦ ਲੋਕਾਂ ਨੇ ਦੱਸਿਆ ਕਿ ਸਕੂਲ ਵੈਨ ਰੋਜ਼ਾਨਾ ਦੀ ਤਰ੍ਹਾਂ ਆਪਣੇ ਸਕੂਲ ਵੱਲ ਮੁੜ ਰਹੀ ਸੀ, ਪਰ ਜਾਖਲ ਵੱਲੋਂ ਆ ਰਹੀ ਇੱਕ ਤੇਜ਼ ਰਫ਼ਤਾਰ Brezza ਕਾਰ ਵੱਲੋਂ ਸਕੂਲ ਵੈਨ ਨੂੰ ਟੱਕਰ ਮਾਰ ਦਿੱਤੀ ਤੇ ਸਕੂਲ ਵੈਨ ਤੁਰੰਤ ਹੀ ਪਲਟ ਗਈ, ਜਿਸ 'ਚ ਬੱਚਿਆਂ ਨੂੰ ਵੀ ਚੋਟਾਂ ਲੱਗੀਆਂ ਨੇ, ਜਿਨ੍ਹਾਂ ਨੂੰ ਗੱਡੀ ਦੇ ਵਿੱਚੋਂ ਕੱਢ ਕੇ ਤੁਰੰਤ ਹਸਪੀਟਲ 'ਚ ਪਹੁੰਚਾ ਦਿੱਤਾ ਗਿਆ। ਉਹਨਾਂ ਨੇ ਦੱਸਿਆ ਕਿ Brezza ਕਾਰ ਤੇਜ਼ ਰਫ਼ਤਾਰ ਨਾਲ ਆ ਰਹੀ ਸੀ, ਜਿਸ ਕਾਰਨ ਇਹ ਹਾਦਸਾ ਹੋਇਆ ਹੈ। ਹਸਪੀਟਲ ਦੀ ਐਸਐਮਓ ਨੇ ਦੱਸਿਆ ਕਿ ਐਕਸੀਡੈਂਟ ਦੇ ਦੌਰਾਨ ਸਕੂਲ ਵੈਨ ਦਾ ਡਰਾਈਵਰ ਤੇ ਹੈਲਪਰ ਦੇ ਨਾਲ ਸੱਤ ਬੱਚੇ ਵੀ ਗੰਭੀਰ ਜ਼ਖਮੀ ਆਏ ਨੇ, ਜਿਨ੍ਹਾਂ ਵਿੱਚੋਂ ਦੋ ਬੱਚਿਆਂ ਦੀ ਹਾਲਤ ਗੰਭੀਰ ਦੇਖਦੇ ਹੋਏ ਉਹਨਾਂ ਨੂੰ ਬਾਹਰੀ ਹਸਪੀਟਲ ਦੇ ਲਈ ਰੈਫਰ ਕਰ ਦਿੱਤਾ ਗਿਆ ਹੈ।
ਗੱਲ ਤਾਂ ਕੀ ਹੋਈ, ਸਕੂਲ ਵੈਨ ਨੇ ਤਾਂ ਡੇਲੀ ਯੂ ਟਰਨ ਕਰਦੀ ਸੀ, ਉਹਦੇ ਵਾਂਗੂ ਯੂ ਟਰਨ ਕਰਿਆ ਸੀ ਉਹਨੇ ਸਕੂਲ ਵੈਨ ਨੇ। ਵੈਸੇ ਉਹ ਗੱਡੀ ਵਾਲੇ ਦੀ ਗਲਤੀ ਹੈ, ਜਿਹੜਾ ਬ੍ਰਿਜ ਵਾਲਾ ਪਰਾਂ ਤੋਂ ਆ ਰਿਹਾ, ਉਹਨੇ ਸਪੀਡ ਤੇ ਗੱਡੀ ਲਿਆ ਕੇ ਮਾਰੀ ਹੈ। ਸਕੂਲ ਵੈਨ ਇੱਧਰਲੀ ਸਾਈਡ ਜਾਂਦੀ ਹੈ ਤੇ ਮੂੰਹ ਇੱਧਰ ਹੋ ਗਿਆ ਸੀ ਉਹਦਾ, ਐਂ ਮੂੰਹ ਕਰਕੇ ਦੂਜੇ ਰੋਡ ਮੂੰਹ ਕਰਕੇ ਗੱਡੀ ਫੇਰ ਪਲਟੀ ਹੈ। ਉਹਦੀ ਸਪੀਡ ਤੇਜ਼ ਸੀਗੀ। ਹਜੇ ਉਹ ਇਹ ਗੱਲ ਕਹਿ ਰਿਹਾ, ਉਹਦਾ ਬੇਟਾ ਕਹਿ ਰਿਹਾ, ਕਹਿੰਦਾ ਤਾਂ ਮਾਮੂਲੀ ਗੱਲ ਹੈ, ਕਹਿੰਦਾ ਸੜਕ ਹਾਦਸੇ ਤਾਂ ਹੋ ਹੀ ਜਾਂਦੇ ਨੇ। ਹਜੇ ਉਹ ਇਹ ਬਿਆਨ ਦੇ ਰਿਹਾ।
Brezza ਗੱਡੀ ਕਿੱਥੋਂ ਦੀ ਹੈ?
ਪਤਾ ਨਹੀਂ ਹਜੇ ਕਿੱਥੋਂ।
ਪਤਾ ਨਹੀਂ ਲੱਗਾ।
ਨਹੀਂ, ਹਜੇ ਅਸੀਂ ਬੱਚੇ ਸਾਹਮਣੇ ਚ ਰਹਿ ਗਏ ਸੀ, ਸਾਨੂੰ ਹਜੇ ਕੋਈ ਪਤਾ ਨਹੀਂ।
ਇਹ ਇੱਧਰੋਂ ਜਾ ਰਹੀ ਸੀ ਜੀ ਜਾਖਲ ਰੋਡ ਕੰਨੀ ਜੀ, ਸਕੂਲ ਵੈਨ ਤੇ ਮੋੜ ਤੇ ਮੋੜ ਰਹੇ ਸੀ, ਪਰ ਜਾਖਲ ਤੋਂ Brezza ਗੱਡੀ ਆ ਰਹੀ ਸੀ ਜੀ। ਉਹਨੇ Brezza ਗੱਡੀ ਡੱਕਰੀ ਜ਼ਿਆਦੇ ਹੋਈ ਸੀਗੀ, ਉਹ ਵੱਜੀ ਹੈ।
ਕਿੰਨੇ ਕੁ ਬੱਚੇ ਲੱਗਦੇ ਨੇ ਜਿਹੜੇ ਜ਼ਖਮੀ?
ਇਹ 'ਚ ਦਸ ਬੱਚੇ ਸੀ ਜੀ, ਸੱਟਾਂ ਹੈਗੀਆਂ ਨੇ ਜੀ।
ਜਾਂ?
ਟੋਟਲ ਨੌ ਮਰੀਜ਼ ਹੈਗੇ ਨੇ, ਦੋ ਅਡਲਟ ਹੈ, ਇੱਕ ਡਰਾਈਵਰ ਤੇ ਇੱਕ ਹੈਲਪਰ ਹੈ ਉਹਨਾਂ ਦੇ ਨਾਲ, ਤੇ ਸੱਤ ਬੱਚੇ ਆ। ਦੋ ਬੱਚੇ ਅਸੀਂ ਰੈਫਰ ਕੀਤੇ ਹੈਗੇ ਰਜਿੰਦਰਾ ਹਸਪੀਟਲ ਫॉर ਪ੍ਰੀਕਾਸ਼ਨਰੀ ਸੀਟੀ ਵਗੈਰਾ। ਬਾਕੀ ਬੱਚੇ ਸਾਰੇ ਸਟੇਬਲ ਕੰਡੀਸ਼ਨ 'ਚ ਹੈਗੇ ਨੇ। ਇੱਕ ਡਰਾਈਵਰ ਨੂੰ ਰੈਫਰ ਕਰਾਂਗੇ for C T scan to Mansa. ਬਾਕੀ ਸਾਰਾ ਕੁਝ ਠੀਕ ਹੈ, ਸਿਚੁਏਸ਼ਨ ਅੰਡਰ ਕੰਟਰੋਲ ਹੈ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ twenty four seven Punjab. ਸਵੇਰੇ ਦੇ ਸਮੇਂ ਇੱਕ Brezza ਕਾਰ ਨੇ ਇੱਕ ਸਕੂਲ ਜਾਂਦੀ ਵੈਨ ਨੂੰ ਟੱਕਰ ਮਾਰੀ, ਜਿਸ ਦੇ ਚੱਲਦੇ ਵੈਨ ਪਲਟ ਗਈ ਤੇ ਵੈਨ 'ਚ ਡਰਾਈਵਰ ਤੇ ਹੈਲਪਰ ਦੇ ਸਮੇਤ ਸੱਤ ਬੱਚਿਆਂ ਨੂੰ ਸੱਟ ਲੱਗੀ, ਜਿਨ੍ਹਾਂ ਨੂੰ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਹੈ, ਜਦਕਿ ਦੋ ਬੱਚਿਆਂ ਨੂੰ ਗੰਭੀਰ ਰੂਪ 'ਚ ਚੋਟਾਂ ਲੱਗੀਆਂ ਨੇ ਤੇ ਉਹਨਾਂ ਦੀ ਹਾਲਤ ਗੰਭੀਰ ਹੈ। ਉਹਨਾਂ ਨੂੰ ਕਿਸੇ ਬਾਹਰੀ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਹੈ। ਬਰੇਟਾ ਦੇ ਨਜ਼ਦੀਕ ਇੱਕ ਨਿੱਜੀ ਸਕੂਲ ਵੈਨ ਨੂੰ ਪਿੱਛੇ ਤੋਂ ਆ ਰਹੀ Brezza ਕਾਰ ਵੱਲੋਂ ਟੱਕਰ ਮਾਰ ਦੇਣ ਕਾਰਨ ਸਕੂਲ ਵੈਨ ਪਲਟ ਗਈ, ਜਿਸ 'ਚ ਸੱਤ ਬੱਚਿਆਂ ਨੂੰ ਗੰਭੀਰ ਚੋਟਾਂ ਲੱਗੀਆਂ ਨੇ। ਡਰਾਈਵਰ ਤੇ ਹੈਲਪਰ ਵੀ ਜ਼ਖਮੀ ਦੱਸੇ ਜਾ ਰਹੇ ਨੇ। ਚਸ਼ਮਦੀਦ ਲੋਕਾਂ ਨੇ ਦੱਸਿਆ ਕਿ ਸਕੂਲ ਵੈਨ ਰੋਜ਼ਾਨਾ ਦੀ ਤਰ੍ਹਾਂ ਆਪਣੇ ਸਕੂਲ ਵੱਲ ਮੁੜ ਰਹੀ ਸੀ, ਪਰ ਜਾਖਲ ਵੱਲੋਂ ਆ ਰਹੀ ਇੱਕ ਤੇਜ਼ ਰਫ਼ਤਾਰ Brezza ਕਾਰ ਵੱਲੋਂ ਸਕੂਲ ਵੈਨ ਨੂੰ ਟੱਕਰ ਮਾਰ ਦਿੱਤੀ ਤੇ ਸਕੂਲ ਵੈਨ ਤੁਰੰਤ ਹੀ ਪਲਟ ਗਈ, ਜਿਸ 'ਚ ਬੱਚਿਆਂ ਨੂੰ ਵੀ ਚੋਟਾਂ ਲੱਗੀਆਂ ਨੇ, ਜਿਨ੍ਹਾਂ ਨੂੰ ਗੱਡੀ ਦੇ ਵਿੱਚੋਂ ਕੱਢ ਕੇ ਤੁਰੰਤ ਹਸਪੀਟਲ 'ਚ ਪਹੁੰਚਾ ਦਿੱਤਾ ਗਿਆ। ਉਹਨਾਂ ਨੇ ਦੱਸਿਆ ਕਿ Brezza ਕਾਰ ਤੇਜ਼ ਰਫ਼ਤਾਰ ਨਾਲ ਆ ਰਹੀ ਸੀ, ਜਿਸ ਕਾਰਨ ਇਹ ਹਾਦਸਾ ਹੋਇਆ ਹੈ। ਹਸਪੀਟਲ ਦੀ ਐਸਐਮਓ ਨੇ ਦੱਸਿਆ ਕਿ ਐਕਸੀਡੈਂਟ ਦੇ ਦੌਰਾਨ ਸਕੂਲ ਵੈਨ ਦਾ ਡਰਾਈਵਰ ਤੇ ਹੈਲਪਰ ਦੇ ਨਾਲ ਸੱਤ ਬੱਚੇ ਵੀ ਗੰਭੀਰ ਜ਼ਖਮੀ ਆਏ ਨੇ, ਜਿਨ੍ਹਾਂ ਵਿੱਚੋਂ ਦੋ ਬੱਚਿਆਂ ਦੀ ਹਾਲਤ ਗੰਭੀਰ ਦੇਖਦੇ ਹੋਏ ਉਹਨਾਂ ਨੂੰ ਬਾਹਰੀ ਹਸਪੀਟਲ ਦੇ ਲਈ ਰੈਫਰ ਕਰ ਦਿੱਤਾ ਗਿਆ ਹੈ।
ਗੱਲ ਤਾਂ ਕੀ ਹੋਈ, ਸਕੂਲ ਵੈਨ ਨੇ ਤਾਂ ਡੇਲੀ ਯੂ ਟਰਨ ਕਰਦੀ ਸੀ, ਉਹਦੇ ਵਾਂਗੂ ਯੂ ਟਰਨ ਕਰਿਆ ਸੀ ਉਹਨੇ ਸਕੂਲ ਵੈਨ ਨੇ। ਵੈਸੇ ਉਹ ਗੱਡੀ ਵਾਲੇ ਦੀ ਗਲਤੀ ਹੈ, ਜਿਹੜਾ ਬ੍ਰਿਜ ਵਾਲਾ ਪਰਾਂ ਤੋਂ ਆ ਰਿਹਾ, ਉਹਨੇ ਸਪੀਡ ਤੇ ਗੱਡੀ ਲਿਆ ਕੇ ਮਾਰੀ ਹੈ। ਸਕੂਲ ਵੈਨ ਇੱਧਰਲੀ ਸਾਈਡ ਜਾਂਦੀ ਹੈ ਤੇ ਮੂੰਹ ਇੱਧਰ ਹੋ ਗਿਆ ਸੀ ਉਹਦਾ, ਐਂ ਮੂੰਹ ਕਰਕੇ ਦੂਜੇ ਰੋਡ ਮੂੰਹ ਕਰਕੇ ਗੱਡੀ ਫੇਰ ਪਲਟੀ ਹੈ। ਉਹਦੀ ਸਪੀਡ ਤੇਜ਼ ਸੀਗੀ। ਹਜੇ ਉਹ ਇਹ ਗੱਲ ਕਹਿ ਰਿਹਾ, ਉਹਦਾ ਬੇਟਾ ਕਹਿ ਰਿਹਾ, ਕਹਿੰਦਾ ਤਾਂ ਮਾਮੂਲੀ ਗੱਲ ਹੈ, ਕਹਿੰਦਾ ਸੜਕਾਂ ਹਾਦਸੇ ਤਾਂ ਹੋ ਹੀ ਜਾਂਦੇ ਨੇ। ਹਜੇ ਉਹ ਇਹ ਬਿਆਨ ਦੇ ਰਿਹਾ।
Brezza ਗੱਡੀ ਕਿੱਥੋਂ ਦੀ ਹੈ?
ਪਤਾ ਨਹੀਂ ਹਜੇ ਕਿੱਥੋਂ।
ਪਤਾ ਨਹੀਂ ਲੱਗਾ।
ਨਹੀਂ, ਹਜੇ ਅਸੀਂ ਬੱਚੇ ਸਾਹਮਣੇ ਚ ਰਹਿ ਗਏ ਸੀ, ਸਾਨੂੰ ਹਜੇ ਕੋਈ ਪਤਾ ਨਹੀਂ।
ਇਹ ਇੱਧਰੋਂ ਜਾ ਰਹੀ ਸੀ ਜੀ ਜਾਖਲ ਰੋਡ ਕੰਨੀ ਜੀ, ਸਕੂਲ ਵੈਨ ਦੇ ਮੋੜ ਤੇ ਮੋੜ ਰਹੇ ਸੀ, ਪਰ ਜਾਖਲ ਤੋਂ Brezza ਗੱਡੀ ਆ ਰਹੀ ਸੀ ਜੀ। ਉਹਨੇ Brezza ਗੱਡੀ ਡੱਕਰੀ ਜ਼ਿਆਦੇ ਹੋਈ ਸੀਗੀ, ਉਹ ਵੱਜੀ ਹੈ।
ਕਿੰਨੇ ਕੁ ਬੱਚੇ ਲੱਗਦੇ ਨੇ ਜਿਹੜੇ ਜ਼ਖਮੀ?
ਇਹ 'ਚ ਦਸ ਬੱਚੇ ਸੀ ਜੀ, ਸੱਟਾਂ ਹੈਗੀਆਂ ਨੇ ਜੀ।
ਜਾਂ?
ਟੋਟਲ ਨੌਂ ਮਰੀਜ਼ ਹੈਗੇ ਨੇ, ਦੋ ਅਡਲਟ ਹੈ, ਇੱਕ ਡਰਾਈਵਰ ਤੇ ਇੱਕ ਹੈਲਪਰ ਹੈ ਉਹਨਾਂ ਦੇ ਨਾਲ, ਤੇ ਸੱਤ ਬੱਚੇ ਹੈ। ਦੋ ਬੱਚੇ ਅਸੀਂ ਰੈਫਰ ਕੀਤੇ ਹੈਗੇ ਰਜਿੰਦਰਾ ਹਸਪੀਟਲ ਫॉर ਪ੍ਰੀਕਾਸ਼ਨਰੀ ਸੀਟੀ ਵਗੈਰਾ। ਬਾਕੀ ਬੱਚੇ ਸਾਰੇ ਸਟੇਬਲ ਕੰਡੀਸ਼ਨ 'ਚ ਹੈਗੇ ਨੇ। ਇੱਕ ਡਰਾਈਵਰ ਨੂੰ ਰੈਫਰ ਕਰਾਂਗੇ for C T scan to Mansa. ਬਾਕੀ ਸਾਰਾ ਕੁਝ ਠੀਕ ਹੈ, ਸਿਚੁਏਸ਼ਨ ਅੰਡਰ ਕੰਟਰੋਲ ਹੈ।